ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵੱਲੋਂ ਮੋਹਾਲੀ 'ਚ ਕੀਤੀ ਗਈ ਪ੍ਰੈਸ ਕਾਨਫਰੰਸ ਦੇ ਦੌਰਾਨ ਪਾਰਟੀ ਦੇ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਨੇ ਕਿਹਾ ਕਿ ਅਕਾਲੀ ਦਲ ਟਕਸਾਲੀ ਸ਼੍ਰੋਮਣੀ ਅਕਾਲੀ ਦਲ ਦਾ ਬਦਲ ਬਣੇਗਾ। ਉਹਨਾਂ ਕਿਹਾ ਕਿ ਕਾਂਗਰਸ ਅਤੇ ਅਕਾਲੀ ਦਲ ਨੇ ਵਾਰੀ-ਵਾਰੀ punjab ਦਾ ਨੁਕਸਾਨ ਕੀਤਾ ਹੈ।
ਅਸੀਂ ਇਲੈਕਸ਼ਨ ਵੀ ਲੜ ਰਹੇ ਹਾਂ ਤੇ ਅਸੀਂ ਨਾਲੋਂ ਨਾਲ ਆਪਣਾ ਜਿਹੜਾ ਪਾਰਟੀ ਦਾ ਢਾਂਚਾ ਵਾ, ਉਹ ਵੀ ਬਣਾ ਰਹੇ ਹਾਂ। ਜਿਹੜੇ ਲੋਕ ਨੇ ਉਹ ਵੀ ਆ ਰਹੇ ਨੇ, ਉਹਨਾਂ ਨੂੰ ਸ਼ਾਮਲ ਵੀ ਅੱਜ ਤਰ੍ਹਾਂ ਹੋਣੇ, ਇਹ ਵੀ ਕੰਮ ਚੱਲਦਾ ਰਹਿਣਾ, ਸਾਰੇ ਕੰਮ ਚੱਲਦੇ ਰਹਿਣੇ ਆ। ਤੁਸੀਂ ਵੇਖੋਗੇ ਬਹੁਤ ਛੇਤੀ ਇਹ ਬਹੁਤ ਵੱਡੀ ਪਾਰਟੀ ਜਿਹੜੀ ਬਣ ਜੂਗੀ, ਬਲਕਿ ਬਦਲ ਬਣ ਜੂਗੀ। ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਆ, ਉਹਦਾ ਪੱਕਾ ਬਦਲ ਬਣ ਜੂਗੀ। ਇਹ ਲੋਕ ਸਾਡੇ ਨਾਲ ਆ। ਸਾਡੀ ਲੜਾਈ ਕਾਂਗਰਸ ਦੇ ਨਾਲ ਵੀ ਆ, ਬਾਦਲਾਂ ਦੇ ਨਾਲ ਵੀ ਆ, ਇਹਨਾਂ ਦੋਵਾਂ ਦੇ ਨਾਲ ਆ। ਇਹਨਾਂ ਦੋਵਾਂ ਨੇ punjab ਦਾ ਬਹੁਤ ਵਾਰੀ-ਵਾਰੀ ਸੱਤਿਆਨਾਸ਼ ਕੀਤਾ ਵਾ। ਇਸ ਕਰਕੇ ਸਭ ਲੋਕ ਇਹਨਾਂ ਦੋਵਾਂ ਪਾਰਟੀਆਂ ਦੇ ਖਿਲਾਫ ਆ ਤੇ ਸਾਡਾ ਸਭ ਤੋਂ ਵੱਡਾ ਇਹ ਏਮ ਆ ਕਿ ਇਹਨਾਂ ਦੋਵਾਂ ਪਾਰਟੀਆਂ ਨੂੰ ਜਿਹੜਾ ਹਰਾ ਕੇ ਤੇ ਨਵੀਂ ਜਿਹੜੀ ਇੱਕ ਪਾਰਟੀ ਸ਼ਕਤੀਸ਼ਾਲੀ ਬਣਾ ਕੇ ਸਰਕਾਰ ਬਣਾ।
ਇਸ ਮੌਕੇ ਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਪਾਰਟੀ ਵੱਲੋਂ ਐਲਾਨੇ ਗਏ ਉਮੀਦਵਾਰ ਵੀਰ ਦਵਿੰਦਰ ਸਿੰਘ ਨੇ ਕਿਹਾ ਕਿ ਅਸੀਂ ਪੋਜ਼ਿਟਿਵ ਤਰੀਕੇ ਨਾਲ ਚੋਣ ਲੜਨੀ ਹੈ, ਕਿਸੇ ਹੋਰ ਉਮੀਦਵਾਰ ਬਾਰੇ ਕੋਈ ਟਿੱਪਣੀ ਨਹੀਂ ਕਰਨੀ, ਪਰ ਜੇਕਰ ਕੋਈ ਸਾਡੇ ਬਾਰੇ ਟਿੱਪਣੀ ਕਰੇਗਾ ਤਾਂ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਵੇਗਾ।
ਪੰਜ ਸਾਲ ਇਮਾਨਦਾਰੀ ਨਾਲ ਸੇਵਾ ਕੀਤੀ ਹੈ, ਕੋਈ ਮੇਰਾ ਕਮਰਸ਼ੀਅਲ ਇੰਟਰਸਟ ਨਹੀਂ। ਇਹ ਇੰਨੀਆਂ ਇਨਵੈਸਟਮੈਂਟਾਂ ਬਾਹਰਲੇ ਮੁਲਕਾਂ ਦੀਆਂ, ਬਾਹਰਲੀਆਂ ਕੰਪਨੀਆਂ ਦੀਆਂ ਇੱਥੇ ਆਈਆਂ, ਇਹ ਸਾਰੀ ਮੇਰੀ ਯੋਜਨਾ ਦੇ ਹਿਸਾਬ ਨਾਲ ਅੱਜ ਮੋਹਾਲੀ ਜਿਹੜੀ ਹੈਗੀ ਹੈ ਉਹ ਚੰਡੀਗੜ੍ਹ ਨਾਲੋਂ ਬਿਹਤਰ ਸ਼ਹਿਰ ਬਣਦਾ ਜਾ ਰਿਹਾ। ਤੁਹਾਨੂੰ ਪਤਾ ਜ਼ਿਲ੍ਹਾ ਮੈਂ ਬਣਾਇਆ, ਗਮਾਡਾ ਮੈਂ ਬਣਾਈ, ਇਹ ਸਾਰੀ ਮੇਰੀ ਵਿਉਂਤਬੰਦੀ ਹੈ ਜਿਹੜੇ ਨਕਸ਼ੇ ਤੁਸੀਂ ਅੱਜ ਦੇਖ ਰਹੇ ਹੋ। ਉੱਥੋਂ ਹੀ ਕੰਮ ਫੇਰ ਸ਼ੁਰੂ ਕਰ ਲੈਣਾ, ਜੇ ਸੰਗਤਾਂ ਨੇ ਸਹਿਯੋਗ ਦਿੱਤਾ, ਪਾਰਲੀਮੈਂਟ 'ਚ ਗਏ ਤੇ ਫਿਰ ਪੂਰੀ ਇਸ ਕੰਸਟੀਚੁਐਂਸੀ ਦੀ ਉਸੇ ਢੰਗ ਨਾਲ ਵਿਉਂਤਬੰਦੀ ਕਰਾਂਗੇ। ਉਹੀਓ ਬੰਦਾ, ਉਹੀਓ ਸੁਭਾਅ, ਉਹੀਓ ਕੰਮ ਕਰਨ ਦਾ ਤਰੀਕਾ, ਉਹੀਓ ਸਾਫ਼ ਗੋਈ, ਉਹੀਓ ਬੇਬਾਕੀ ਲੈ ਕੇ ਅਸੀਂ ਇਹ ਚੋਣ ਲੜਾਂਗੇ। ਅਸੀਂ ਕਿਸੇ ਹੋਰ ਉਮੀਦਵਾਰ ਬਾਰੇ ਕੋਈ ਟਿੱਪਣੀ ਨਹੀਂ ਕਰਨੀ, ਠੀਕ ਹੈ ਨਾ? ਅਸੀਂ ਪੋਜ਼ਿਟਿਵ ਪ੍ਰੋਗਰਾਮ ਲੈ ਕੇ ਚੱਲਣਾ। ਜੇ ਕੋਈ ਸਾਡੇ ਬਾਰੇ ਕੋਈ ਗੱਲ ਕਰੇਗਾ, ਫਿਰ ਤੁਹਾਨੂੰ ਪਤਾ ਇੱਟ ਦਾ ਜਵਾਬ ਠਾ ਵੱਡੇ ਪੱਥਰ ਨਾਲ ਦੇਵਾਂਗੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਆਪਣਾ ਜ਼ੋਰ ਲਗਾ ਰਹੀਆਂ ਨੇ। ਕਿਸ ਦੀ ਝੋਲੀ ਕਿੰਨੀਆਂ ਸੀਟਾਂ ਪੈਂਦੀਆਂ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਮੋਹਾਲੀ ਤੋਂ ਦਰਸ਼ਨ ਸਿੰਘ ਖੋਖਰ ਦੀ ਰਿਪੋਰਟ।